ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ। ਹੋਰ ਠੀਕ ਹੈ?
ਹਾਂਜੀ ਭਾਜੀ।
ਕੀ ਕਰਨ ਡਿਆ?
ਕੁਝ ਨਹੀਂ, ਉਹ ਨਾ ਦੁਪਹਿਰੇ ਇੰਟਰਵਿਊ ਸੀ ਮੇਰੀ।
ਅੱਛਾ।
ਉਹੀ ਬਸ ਵੇਟ ਕਰਨਾ, ਕਦੋਂ ਟਾਈਮ ਹੋਵੇ ਫਿਰ ਜਾਵਾਂ।
ਮੈਂ ਕਹਿੰਦਾ ਰਹਿਣ ਦੇ, ਜੋਬ ਕੀ ਕਰਨੀ ਤੂੰ?
ਨਹੀਂ ਭਾਜੀ, ਮੈਂ ਸਵੇਰ ਦਾ ਵੇਖੋ ਘਰ ਦੇ ਵਿੱਚ ਵਿਹਲਾ ਬੈਠਾ ਜੇ।
ਤੇ ਕੋਈ ਗੱਲ ਨਹੀਂ, ਵਿਹਲਾ ਕੀ ਕਰਨਾ ਵਾ, ਘਰ ਦੇ ਕੰਮ ਹੁੰਦਾ ਕਰਾ ਦਿਆ ਕਰ, ਨਾਲੇ ਦੀਦੀ ਦੀ ਹੈਲਪ ਹੋ ਜੂਗੀ।
ਉਹ ਆਹੋ, ਦੀਦੀ ਕੋਈ ਕੰਮ ਦੱਸਦੇ ਹੀ ਨਹੀਂ ਆ। ਮੈਂ ਵੇਖ ਲਓ ਸਵੇਰ ਦਾ ਵਿਹਲਾ ਬੈਠਾ ਕਮਰੇ ਦੇ ਵਿੱਚ, ਬੋਰ ਹੋਈ ਜਾਣ ਡਿਆ ਸੀ।
ਚੱਲ ਕੋਈ ਨਹੀਂ, ਦੇਖ ਲੈ, ਮੈਂ ਤੇ ਕਹਿੰਦਾ ਜੇ ਨਹੀਂ ਤੇ ਤੂੰ ਆਪਣੀ ਸਟੱਡੀ ਜਾਰੀ ਕਰ ਲਾ ਅੱਗੇ।
ਨਹੀਂ ਭਾਜੀ, ਸਟੱਡੀ ਤਾਂ ਹੋ ਹੀ ਗਈ ਆ ਹੁਣ ਖਤਮ, ਹੁਣ ਜੋਬ ਦਾ ਹੀ ਵੇਖਦੇ ਹਾਂ ਕੁਛ।
ਜੇ ਕਰਨੀ ਤੇ ਕਰ ਲੈ, ਕੋਈ ਨਹੀਂ, ਮੈਂ ਕਰਵਾ ਦੇਣਾ ਐਡਮਿਸ਼ਨ।
ਨਹੀਂ ਨਹੀਂ ਭਾਜੀ, ਹੋ ਗਈ ਸਟੱਡੀ ਖਤਮ ਹੋ ਗਈ, ਅੱਗੇ ਹੁਣ ਮੈਂ ਜੋਬ ਹੀ ਕਰਨਾ ਚਾਹੁੰਦਾ।
ਚੱਲ ਕਰ ਲਾ ਫਿਰ, ਕਦੋਂ ਹੈ?
ਦੁਪਹਿਰੇ ਹੈਗੀ ਭਾਜੀ ਬਸ।
ਅੱਛਾ, ਮੇਰੀ ਗੱਲ ਸੁਣ, ਆ ਥੋੜੇ ਪੈਸੇ ਰੱਖ, ਨਾਲੇ ਕੱਪੜੇ ਲੈ ਆਈਂ, ਨਾਲੇ ਕੋਲ ਫੜ ਰੱਖ।
ਨਹੀਂ ਨਹੀਂ ਭਾਜੀ, ਨਹੀਂ ਚਾਹੀਦੇ।
ਮੈਂ ਕਿਹਾ ਕੋਲ ਰੱਖ, ਚੰਗੇ ਹੁੰਦੇ ਆ, ਬਾਹਰ ਜਾਣਾ ਤੂੰ ਤੇ ਨਾਲੇ ਚੰਗਾ, ਤੇ ਮੋਟਰਸਾਈਕਲ ਲੈ ਜਾਈਂ, ਬਾਹਰ ਬੁਲਟ ਲੱਗਾ ਈ, ਠੀਕ ਹੈ? ਮੈਂ ਗੱਡੀ 'ਚ ਚੱਲ ਜਾਣਾ, ਠੀਕ ਹੈ? ਤੇ ਕੱਪੜੇ ਲੈ ਆਈਂ।
ਠੀਕ ਹੈ।
ਵਧੀਆ ਕੱਪੜੇ ਪਾ ਕੇ ਜਾਈਂ, ਚੰਗਾ?
Thank you ਭਾਜੀ।
ਚੱਲ ਠੀਕ ਹੈ, thank you ਨਹੀਂ ਕਹੀਦਾ ਹੁੰਦਾ, ਠੀਕ ਹੈ?
ਠੀਕ ਆ।
ਦੀਦੀ ਕਿੱਥੇ ਹੈ ਤੇਰੀ?
ਦੀਦੀ ਬਾਹਰ ਹੀ ਹੋਣੇ ਆ।
ਚੱਲ ਠੀਕ ਹੈ।
ਕਿੰਨੇ ਵਧੀਆ ਨਾ ਭਾਜੀ, ਕਿੰਨਾ ਸੋਚਦੇ ਮੇਰਾ।
ਲੈ ਆ ਰੋਟੀ ਕਿ ਇਤਨਾ ਹੀ ਬੈਠੀ ਰਵਾਂ?
ਮੰਮੀ, ਮੇਰੀ ਗੱਲ ਸੁਣੋ, ਤੁਹਾਡਾ ਫੁਲਕਾ ਲਾਤਾ ਵਾ ਤੇ ਤੁਸੀਂ ਪਾ ਕੇ ਖਾ ਲਓ, ਤੇ ਸਾਹਿਲ ਜਦੋਂ ਕਹੂਗਾ ਨਾ, ਉਹਨੂੰ ਗਰਮ ਗਰਮ ਫੁਲਕਾ ਪਕਾ ਦਿਓ। ਇਹਨਾਂ ਦਾ ਫੋਨ ਆਇਆ ਸੀ ਮੈਨੂੰ।
ਫੋਨ ਤੇ ਆਇਆ, ਵੱਖਰੀ ਗੱਲ ਆ। ਇਹ ਸਵੇਰੇ ਸਵੇਰੇ ਕਿੱਥੇ ਚੱਲੀ ਆ? ਬੜੀ ਤਿਆਰ ਹੋਈ ਆ। ਹੈਂ? ਇਹ ਸੂਟ ਕਦੋਂ ਲੈ ਕੇ ਆਈ ਆ?
ਮੰਮੀ, ਇਹਨਾਂ ਨੇ ਲਿਆ ਕੇ ਦਿੱਤਾ 2-4 ਦਿਨ ਪਹਿਲੇ। ਠੰਡ ਇੰਨੀ ਆ। ਕੀ ਗੱਲ?
ਕੁਝ ਨਹੀਂ, ਰੋਟੀ ਮੈਂ ਗਰਮ ਗਰਮ ਖਾਣੀ ਆ।
ਤੇ ਮੰਮੀ, ਫਿਰ ਤੁਸੀਂ ਉਦੋਂ ਦੇ ਖਾ ਲੈਂਦੇ, ਉਦੋਂ ਦੇ ਤੁਸੀਂ ਬੈਠੇ ਜੇ ਆਰਾਮ ਨਾਲ। ਪਹਿਲੇ ਤੁਸੀਂ ਸਵੇਰੇ ਟਾਈਮ ਨਾਲ ਉੱਠ ਕੇ ਚਾਹ ਪੀ ਲਿਆ ਕਰੋ। ਜਦੋਂ ਤੁਹਾਨੂੰ ਰੋਟੀ ਪੁੱਛੀ ਦੀ ਤੇ ਉਦੋਂ ਤੁਸੀਂ ਕਹਿੰਦੇ ਮੈਂ ਹਜੇ ਨਹੀਂ ਖਾਣੀ, ਮੈਂ ਖਾ ਲੂੰਗੀ ਠਹਿਰ ਕੇ, ਖਾ ਲੂੰਗੀ ਠਹਿਰ ਕੇ।
ਤੇਰਾ ਹੀ ਧਿਆਨ ਮੇਰੇ ਵੱਲ ਘੱਟ ਪੈਣ ਡਿਆ ਜਦੋਂ ਦਾ ਤੇਰਾ ਭਰਾ ਆਇਆ। ਮੈਂ ਤਾਂ ਉਸੇ ਟਾਈਮ ਨਾਲ ਉੱਠਦੀ ਜਿਤਨਾ ਪਹਿਲੇ ਟਾਈਮ ਨਾਲ ਉੱਠਦੀ ਸੀ।
ਮੇਰੇ ਭਰਾ ਦੀ ਕਿਹੜੀ ਗੱਲ ਹੈ ਇਹਦੇ ਵਿੱਚ ਵਿਚਾਰੇ ਦੀ? ਉਹਨੇ ਤੇ ਹਜੇ ਸਵੇਰ ਦਾ ਕੁਝ ਵੀ ਨਹੀਂ ਖਾਦਾ, ਇੱਕ ਚਾਹ ਦਾ ਕੱਪ ਪੀਤਾ ਬਸ। ਉਹ ਵਿੱਚ ਵਿਚਾਰਾ ਕਿੱਥੋਂ ਆ ਗਿਆ?
ਉਹ ਵੀ ਦੁੱਧ 'ਚ ਪੱਤੀ ਪਾ ਕੇ। ਮੇਰੀ ਅੱਖਾਂ ਅੱਗੇ ਘੱਟਾ ਪਾਨੀ ਆ।
ਮੰਮੀ, ਉਹਨੇ ਕਦੀ ਚਾਹ ਪੀਤੀ ਨਹੀਂ ਘਰ, ਤੁਹਾਨੂੰ ਪਤਾ ਹੀ ਆ। ਤੇ ਜਿਹਨੇ ਚਾਹ ਨਾ ਨਾ ਕਦੀ ਪੀਤੀ ਹੋਵੇ, ਉਹਨੂੰ ਫਿਰ ਔਖਾ ਲੱਗਦਾ। ਤਾਂ ਕਰਕੇ ਮੈਂ ਉਹਨੂੰ ਘੁੱਟ ਦੁੱਧ ਦੇ ਦਿੱਤਾ ਵਿਚਾਰੇ ਨੂੰ।
ਪੀਣੀ ਚਾਹੀਦੀ ਆ ਨਾ। ਇਹ ਤੇ ਬੁਰੀ ਮੱਝ ਨਹੀਂ ਬੱਝੀ ਕਿ ਦੁੱਧ ਅਖੇ ਉਹਨੂੰ ਦੁੱਧ ਪੀਂਦਾ ਅਖੇ ਮੇਰਾ ਭਰਾ।
ਮੰਮੀ, ਰਾਤੀ ਮੇਰੀ ਗੱਲ ਸੁਣੋ, ਮੈਂ ਰਾਤੀ ਦੁੱਧ ਨਹੀਂ ਸੀ ਪੀਤਾ, ਉਹਦੇ ਵਾਸਤੇ ਰੱਖ ਲਿਆ ਸੀ।
70 ਰੁਪਏ ਕਿਲੋ ਦੁੱਧ ਹੋ ਗਿਆ।
ਉਹ ਦੁੱਧ ਮੈਂ ਉਹਨੂੰ ਦਿੱਤਾ। ਮੈਨੂੰ ਪਤਾ ਜੇ ਮੈਂ ਉਦਾਂ ਦਊਂਗੀ ਤੇ ਤੁਸੀਂ ਗੱਲਾਂ ਕਰਨੀਆਂ ਵਾ। ਮੈਂ ਤਦੇ ਆਪ ਪੀਣੋਂ ਹਟ ਗਈ।
ਜਾ ਰੋਟੀ ਲਿਆ ਕੇ ਦੇ।
ਮੇਰੀ ਗੱਲ ਸੁਣੋ, ਮੈਂ ਤਿਆਰ ਹੋਈ ਆ, ਮੈਂ ਥੋੜਾ ਕੰਮ ਜਾਣਾ ਉਹਨਾਂ ਨਾਲ।
ਕੰਮ ਜਾਣਾ?
ਹਾਂਜੀ।
ਕਿਹੜੇ ਕੰਮ ਜਾਣਾ ਈ?
ਮੈਨੂੰ ਖੁਦ ਨੂੰ ਨਹੀਂ ਪਤਾ ਮੰਮੀ, ਹੁਣ ਆਣ ਕੇ ਦੱਸਣਗੇ ਵੀ ਕੀ ਕੰਮ ਆ।
ਅਮਨ ਵੀ ਅੱਜ ਕੱਲ ਮੈਨੂੰ ਕੁਝ ਨਹੀਂ ਦੱਸਦਾ, ਬਸ ਤੈਨੂੰ ਹੀ ਇਹਨੇ ਪ੍ਰਧਾਨ ਬਣਾਇਆ ਹੋਇਆ।
ਮੈਨੂੰ ਖੁਦ ਨੂੰ ਨਹੀਂ ਪਤਾ ਮੰਮੀ ਕੀ ਕੰਮ ਆ।
ਖੁਦ ਨੂੰ ਨਹੀਂ ਪਤਾ ਤੇ ਐਵੇਂ ਲਿੰਬਾ ਪੋਚੀ ਕਰਕੇ ਬਹਿ ਗਈ ਆ ਨਾ।
ਤੁਹਾਨੂੰ ਵੀ ਦੱਸਣਗੇ ਆਣ ਕੇ ਕੀ ਕੰਮ ਆ।
ਦੱਸਦਾ ਇੱਥੇ ਮੈਨੂੰ।
ਚਲੋ ਮੈਂ ਆਪਣਾ, ਮੇਰਾ ਪਰਸ ਵੇਖਿਆ ਜੇ ਕਿਤੇ?
ਮੈਨੂੰ ਫੜਾਇਆ ਈ? ਪਰਸ ਵੇਖਿਆ ਈ ਕਿਤੇ?
ਜਿਹੜਾ ਕੰਮ ਪੁੱਛੋ ਬਸ ਪੁੱਠਾ ਹੀ ਜਵਾਬ ਦੇਣਾ ਹੁੰਦਾ।
ਅਮਨ ਵੀ ਵੇਖ, ਪਹਿਲਾਂ ਅਮਨ ਦੀਆਂ ਗੱਲਾਂ ਕੀ ਸੀ ਤੇ ਹੁਣ ਅਮਨ ਦੀਆਂ ਗੱਲਾਂ ਕੀ ਆ। ਕਿਸ ਤਰ੍ਹਾਂ ਤਿਆਰ ਕਰਕੇ ਬਿਠਾਤਾ ਇਹਨੂੰ, ਹੈਂ? ਤੇ ਹੁਣ ਵੇਖ, ਕੱਪੜੇ ਵੀ ਵੰਨ ਸਵੰਨੇ ਆਉਣ ਲੱਗ ਪਏ ਆ। ਮੈਨੂੰ ਦੱਸਿਆ ਨਹੀਂ। ਅੱਗੇ ਅਮਨ ਜਿਹੜੀ ਵੀ ਚੀਜ਼ ਲੈ ਕੇ ਆਂਦਾ ਹੁੰਦਾ ਸੀ ਨਾ, ਮੈਨੂੰ ਵਿਖਾਂਦਾ ਹੁੰਦਾ ਸੀ, "ਮੰਮੀ, ਆਹ ਚੀਜ਼ ਲੈ ਕੇ ਆਇਆ ਮੈਂ।" ਤੇ ਆਹ ਲਿਆਂਦਾ ਇਹਦੇ ਵਾਸਤੇ ਸੂਟ ਤੇ ਮੈਨੂੰ ਵਿਖਾਇਆ ਹੀ ਨਹੀਂ। ਕੋਈ ਨਹੀਂ, ਆਂਦਾ, ਇਹਦੇ ਨਾਲ ਮੈਂ ਗੱਲ ਕਰਦੀ ਆ। ਬਾਕੀ ਇਹ ਲੈ ਕੇ ਕਿੱਥੇ ਚੱਲਾ ਉਹਨੂੰ? ਇਹਨੂੰ ਫੋਨ ਕਰਕੇ ਪੁੱਛਾਂ ਨਾ ਵੀ ਕਿੱਥੇ ਲੈ ਕੇ ਚੱਲਾ। ਵੇ ਚੁੱਕ ਲਾ ਫੋਨ, ਫੇਰ ਬਾਹਰ ਆ ਜੂਗੀ ਤਾਂ। ਓਏ ਹਾਏ, ਕੱਟੀ ਜਾਂਦਾ ਏ। ਚੁੱਕਦਾ ਨਹੀਂ ਫੋਨ, ਕੱਟੀ ਜਾਂਦਾ ਹੈਗਾ।
ਸ਼ੰਮੀ।
ਲੈ।
ਹਾਂਜੀ ਮੰਮੀ, ਸ਼ੰਮੀ ਕਿੱਥੇ?
ਸ਼ੰਮੀ ਇੱਥੇ ਹੀ ਆ।
ਸ਼ੰਮੀ, ਉਹ ਤੈਨੂੰ ਪੈਸੇ ਫੜਾਏ, ਜਮ੍ਹਾਂ ਕਰਾ ਕੇ ਨਹੀਂ ਆਈ ਬੈਂਕ ਤੋਂ?
ਨਹੀਂ ਅਮਨ, ਬਸ ਮੈਂ ਆ ਵੇਖੋ ਰੈਡੀ ਹੋ ਗਈ ਆ, ਮੈਂ ਚੱਲੀ ਆ ਹੁਣ।
ਯਾਰ ਇਹੋ ਗੱਲਾਂ, ਆ ਲੈ ਫੜ, ਆਹ ਵੀ ਕਰਾ ਆਈਂ।
ਠੀਕ।
ਉਹ ਜਿਹੜੇ ਪਹਿਲੇ ਕੱਲ ਫੜਾਏ ਉਹ ਵੀ ਫੜਾ ਆਈਂ ਤੇ ਆਹ ਵੀ ਜਮ੍ਹਾਂ ਕਰਾ ਆਈਂ, ਠੀਕ ਐ?
ਠੀਕ ਐ।
ਕਰਵਾ ਆਈਂ ਹੁਣ, ਮੈਨੂੰ ਟਾਈਮ ਨਹੀਂ ਮਿਲਣਾ, ਮੈਂ ਚੱਲਾਂ ਆਫਿਸ।
ਹਾਂ, ਪੱਕਾ ਕਰਵਾਉਣੀ। ਮੈਂ ਤੇ ਤਾਂ ਹੀ ਤਿਆਰ ਹੋ ਗਈ ਆ, ਟਾਈਮ ਸਿਰ ਕੰਮ ਕਰ ਲਿਆ ਅੱਜ। ਬਸ ਸਾਹਿਲ ਦੀ ਰੋਟੀ ਰਹਿ ਗਈ, ਮੈਂ ਕਿਹਾ ਮੰਮੀ ਲਾਹ ਦੇਣਗੇ।
ਅਮਨ, ਮੇਰੀ ਜਰਾ ਗੱਲ ਸੁਣ, ਇੱਧਰ ਆ ਹਾਂ ਜਰਾ ਕੁ।
ਜਾ, ਜਾ ਕੇ ਤਿਆਰ ਹੋ ਤੂੰ। ਹਾਂਜੀ ਮੰਮੀ।
ਆ ਕੀ ਫੜਾਇਆ ਇਹਨੂੰ? ਆ ਕੀ ਪੈਸਿਆਂ ਦੀ ਗੱਲ ਕਰਨ ਡਿਆ?
ਮੰਮੀ, ਪਤਾ ਕੀ, ਆਫਿਸ 'ਚ ਕੰਮ ਬਹੁਤ ਜ਼ਿਆਦਾ ਵੱਧ ਗਿਆ ਵਾ ਹੁਣ, ਨਾਲੇ ਮੈਂ ਸੋਚਿਆ ਵਾ ਕਿ ਇਹਨੂੰ ਤਿਆਰ
ਵਧੀਆ ਹੋ ਗਿਆ, ਕੰਮ ਵੱਧ ਗਿਆ ਤਾਂ।
ਹਾਂਜੀ।
ਬੜਾ
ਤੇ ਮੈਂ ਸੋਚਦਾ ਵੀ ਇਹਨੂੰ ਥੋੜਾ ਬਹੁਤ ਜਿਹੜਾ ਬੈਂਕ ਦੇ ਉੱਪਰਲੇ ਕੰਮ ਹੁੰਦੇ ਨਾ ਪੇਮੈਂਟਾਂ ਦੇ, ਇਹਨੂੰ ਸਿਖਾ ਦਿੰਦਾ ਵਾ।
ਕਿਹਨੂੰ?
ਇਹਨੂੰ, ਸ਼ੰਮੀ ਨੂੰ।
ਸ਼ੰਮੀ ਨੂੰ? ਉਹ ਕਿਉਂ? ਤੇਰਾ ਦਿਮਾਗ ਖਰਾਬ ਹੋ ਗਿਆ? ਤੂੰ ਉਹਨੂੰ ਪੈਸੇ ਫੜਾਏ?
ਮੰਮੀ, ਬੰਦਾ ਰੱਖਾਂਗੇ, ਉਹਨੂੰ ਪੇ ਕਰਨੀ ਪੈਣੀ ਐ, ਨਾਲੇ ਕੰਮ ਸਿੱਖ ਲੂਗੀ ਬਿਜ਼ਨਸ ਦਾ, ਔਰ ਆਪਣੀ ਵਾਈਫ ਨੂੰ ਪਤਾ ਹੋਣਾ ਚਾਹੀਦਾ ਘਰ ਵਿੱਚ। ਹੁਣ ਤੁਸੀਂ ਤੇ ਸਾਹਮਣੋਂ ਰਹੇ, ਤੁਸੀਂ ਸਿਆਣੇ ਜੇ, ਹੁਣ ਬਹਿ ਗਏ ਜੇ, ਤੁਹਾਨੂੰ ਥੋੜੀ ਕਹੂੰਗਾ ਇਹ ਕੰਮ।
ਲੈ, ਤੇ ਅੱਗੇ ਪੈਸੇ ਮੈਨੂੰ ਫੜਾਂਦਾ ਸੀ, ਉਹ ਗੱਲ ਵੱਖਰੀ ਕਿ ਮੈਂ ਬੈਂਕ ਦੇ ਕੰਮ ਨਹੀਂ ਸੀ ਕਰਦੀ, ਤੈਨੂੰ ਫੜਾ ਦਿੰਦੀ ਹੁੰਦੀ ਸੀ, ਤੇ ਤੂੰ ਉਹਨੂੰ ਕਿਉਂ ਪੈਸੇ ਫੜਾਏ?
ਮੰਮੀ, ਅੱਜ ਕੱਲ੍ਹ ਚੱਲਦੀਆਂ ਪੇਮੈਂਟਾਂ ਆਨਲਾਈਨ, ਉਹ ਬੈਂਕ ਜਮ੍ਹਾਂ ਕਰੀਦੀ, ਉੱਥੋਂ ਫਿਰ ਆਨਲਾਈਨ ਕਰ ਦਈਦੀ ਆ। ਘਰੋਂ ਹੁਣ ਫੇਰ ਜਮ੍ਹਾਂ ਕਰਾਵਾਂਗੇ, ਪੇਮੈਂਟ ਦੇਣ ਜਾਵਾਂਗੇ, ਬੜਾ ਔਖਾ ਕੰਮ ਹੈਗਾ ਵਾ। ਇਸ ਕਰਕੇ ਉਹ ਬੈਂਕ ਜਮ੍ਹਾਂ ਕਰਾ ਦਿਆ ਕਰੋ।
ਅੱਗ ਲੱਗੇ ਉਹਨਾਂ ਨੂੰ। ਤੂੰ ਮੈਨੂੰ ਇਹ ਦੱਸ ਕਿ ਤੂੰ ਪੈਸੇ ਉਹਨੂੰ ਕਿਉਂ ਫੜਾਏ? ਜਿੰਨਾ ਚਿਰ ਤੇਰੀ ਮਾਂ ਬੈਠੀ ਆ, ਤੂੰ ਉਹਨੂੰ ਪੈਸੇ ਫੜਾ, ਤੂੰ ਉਹਨੂੰ ਕਾਹਦੇ ਪੈਸੇ ਫੜਾਈ ਜਾਨਾ?
ਮੰਮੀ, ਤੁਹਾਨੂੰ ਵੀ ਫੜਾ ਦੂੰਗਾ, ਆਹ ਪੇਮੈਂਟ ਹੈ ਆਫਿਸ ਦੀ ਹੈਗੀ ਆ, ਉਹ ਪੈਸੇ ਉੱਥੋਂ ਦੇ ਹੈਗੇ ਸੀ।
ਕਿੱਥੋਂ ਦੇ ਹੈਗੇ ਸੀ?
ਪੇਮੈਂਟ ਕਿਸੇ ਦੀ ਪਾਉਣੀ ਆ, ਬੈਂਕ ਜਮ੍ਹਾਂ ਕਰਾਉਣ ਗਈ ਆ, ਉਹ ਹੋ ਜਾਣੇ ਆ।
ਹਾਏ, ਦਿਮਾਗ ਖਰਾਬ ਹੋ ਗਿਆ। ਜਿੰਨਾ ਚਿਰ ਘਰ 'ਚ ਵੱਡੀ ਬੈਠੀ ਆ, ਹੈਂ, ਉਹਨੂੰ ਦੇ। ਤੂੰ ਆ ਕੇ ਚੌਧਰ ਮਾਰ ਕੇ ਤੂੰ ਉਹਨੂੰ ਪੈਸੇ ਫੜਾ ਤੇ। ਵੈਸੇ ਤੈਨੂੰ ਹੋਈ ਕੀ ਜਾਂਦਾ, ਜਦੋਂ ਦੀ ਤੇਰੀ ਸੱਸ ਮਰੀ ਆ ਨਾ, ਤੂੰ ਸਾਰਾ ਕੁਝ ਉਹਨੂੰ ਲਿਆ ਕੇ ਦੇਣ ਡਿਆ ਪੈਸੇ। ਆ ਤੂੰ ਨਾਲੇ ਮੇਰੀ ਗੱਲ ਸੁਣ, ਤੈਨੂੰ ਸੂਟ ਲਿਆ ਕੇ ਦਿੱਤਾ ਈ? ਹੈਂ? ਇਹ ਕਿਹੜੇ ਵੇਲੇ ਲਿਆਤਾ ਈ? ਅੱਗੇ ਤਾਂ ਲਿਆ ਕੇ ਮੈਨੂੰ ਵਿਖਾਂਦਾ ਹੁੰਦਾ ਸੀ ਕਿ ਮੰਮੀ ਜੀ, ਆ ਮੈਂ ਚੀਜ਼ ਲੈ ਕੇ ਆਇਆ, ਤੇ ਮੇਰਾ ਸੂਟ ਕਿੱਥੇ ਆ?
ਮੰਮੀ, ਗਏ ਹਾਂ ਬਾਜ਼ਾਰ, ਦੋਸਤ ਦੇ ਨਾਲ ਗਿਆ ਹਾਂ, ਉਹਨੇ ਵੀ ਖਰੀਦਿਆ, ਮੈਨੂੰ ਵਧੀਆ ਲੱਗਾ, ਮੈਂ ਵੀ ਲੈ ਲਿਆ।
ਆਹੋ, ਤੇ ਰੰਨ ਚੇਤੇ ਰਹਿ ਗਈ ਆ ਤੇ ਮਾਂ ਨਹੀਂ ਚੇਤੇ ਰਹੀ ਤੈਨੂੰ।
ਮੰਮੀ, ਤੁਸੀਂ ਕਿੱਧਰ ਦੀ ਗੱਲ ਕਿੱਧਰ ਲਈ ਜਾਂਦੇ, ਮੈਨੂੰ ਸਮਝ ਨਹੀਂ।
ਲੈ, ਗੱਲ ਤੂੰ ਲੈ ਕੇ ਜਾਣ ਡਿਆ। ਅੱਗੇ ਤਾਂ ਨਾਲ ਮੇਰੇ ਕੱਪੜੇ ਆਂਦੇ ਹੁੰਦੇ ਸੀ ਤੇ ਹੁਣ ਉਹਦੇ ਆਏ ਆ। ਦੇ ਜਵਾਬ ਮੈਨੂੰ, ਮਾਂ ਦਾ ਸੂਟ ਕਿੱਥੇ ਆ?
ਕੋਈ ਨਹੀਂ, ਤੁਹਾਨੂੰ ਵੀ ਲਿਆ ਦੂੰਗਾ।
ਕਦੋਂ?
ਲਿਆ ਦਿੰਦਾ ਮੈਂ ਅੱਜ, ਹੁਣ ਮੈਂ ਚੱਲਿਆ, ਮੈਂ ਲਿਆ ਦੂੰਗਾ।
ਤੂੰ ਮੈਨੂੰ ਇਹ ਦੱਸ ਵੀ ਤੂੰ ਹਟਣਾ ਕਿ ਨਹੀਂ ਹਟਣਾ ਉਹਨੂੰ ਪੈਸੇ ਦੇਣਾ? ਉਹਦੇ ਕੋਲ ਪੈਸੇ ਫੜ ਕੇ ਨਾ, ਉਹਨੂੰ ਕਹਿ ਮੰਮੀ ਜਮ੍ਹਾਂ ਕਰਵਾ ਕੇ ਆਊਗੀ ਪੈਸੇ, ਫੜ ਕੇ ਲੈ ਕੇ ਆ ਉਹਦੇ ਕੋਲ।
ਮੰਮੀ, ਤੁਹਾਡੇ ਕੋਲ ਨਹੀਂ ਹੋਣਾ, ਪੜ੍ਹਿਆਂ ਲਿਖਿਆਂ ਵਾਲੇ ਕੰਮ ਹੈਗੇ ਆ, ਦੱਸੋ, ਨਾਲੇ ਤੁਸੀਂ ਕਿੱਥੇ ਧੱਕੇ ਖਾਂਦੇ ਰਹੋਗੇ ਲਾਈਨਾਂ 'ਚ।
ਵੇ ਜਿਹਦੇ ਬੱਚੇ ਪੜ੍ਹੇ ਹੋਣ ਤੇ ਮਾਂ ਪੜ੍ਹੀ ਲਿਖੀ ਆਪੇ ਹੋ ਜਾਂਦੀ ਆ। ਜਦੋਂ ਤੂੰ ਪੜ੍ਹਿਆ ਲਿਖਿਆ ਤੇ ਮੈਂ ਪੜ੍ਹੀ ਲਿਖੀ ਆਪੇ ਹੋ ਗਈ। ਤੂੰ ਪਰਚੀ ਤੇ ਲਿਖ ਦੇ, ਮੈਂ ਬੈਂਕ ਜਾ ਕੇ ਫੜਾ ਦਿੰਨੇ ਆ।
ਚਲੋ ਕੋਈ ਨਹੀਂ, ਕਹਿ ਦਿੰਦਾ ਮੈਂ।
ਤੇ ਮੇਰੀ ਗੱਲ ਸੁਣ, ਤੂੰ ਗੱਲ ਕਰਨ ਡਿਆ ਸੀ ਕਿ ਬੰਦਾ ਹੋਰ ਰੱਖਣਾ ਪਊਗਾ। ਬੰਦਾ ਹੋਰ ਕਿਉਂ ਰੱਖਣਾ ਈ? ਤੇਰਾ ਸਾਲਾ ਜੋ ਆਇਆ ਹੋਇਆ ਈ, ਉਹਨੂੰ ਰੱਖ ਖਾਂ ਕੰਮ ਤੇ।
ਮੰਮੀ, ਅੱਜ ਚੱਲਿਆ ਵਾ, ਇੰਟਰਵਿਊ ਉਹਦੀ ਆ, ਉਹਨੇ ਆਪਣੀ ਜੌਬ ਕਰੂਗਾ, ਜ਼ਰੂਰ ਇੱਥੇ ਲਾਣਾ ਵਾ?
ਲੈ, ਬਾਹਰ ਦੇ ਬੰਦਾ ਰੱਖਾਂਗੇ ਤੇ ਤਨਖਾਹ ਦੇਣੀ ਪਊਗੀ ਤੈਨੂੰ। ਤੇ ਇਹ ਫ੍ਰੀ ਦੇ ਵਿੱਚ ਨਾਲੇ ਘਰ ਦੇ ਕੰਮ ਥੋੜ੍ਹੇ ਬਹੁਤੇ ਕਰਵਾ ਲਿਆ ਕਰਾਂਗੇ। ਤੇਰਾ ਦਿਮਾਗ ਖਰਾਬ ਹੋ ਗਿਆ? ਤੂੰ ਘੱਟੋ ਘੱਟ ਮਾਂ ਦੀ ਸਲਾਹ ਤੇ ਲੈ ਲਿਆ ਕਰ, ਤੂੰ ਆਪਣੀਆਂ ਮਰਜ਼ੀਆਂ ਕਰੀ ਜਾਨਾ।
ਚਲੋ ਕੋਈ ਨਹੀਂ, ਕਹਿ ਦੇਣਾ ਮੰਮੀ।
ਦੀਦੀ, ਤੁਹਾਨੂੰ ਪਤਾ ਮੈਨੂੰ ਭਾਜੀ ਨੇ ਪੈਸੇ ਦਿੱਤੇ।
ਅੱਛਾ।
ਕਹਿੰਦੇ ਤੂੰ ਇੰਟਰਵਿਊ ਤੇ ਜਾਣਾ ਨਾ, ਤੇ ਆਪਣੇ ਵਾਸਤੇ ਥੋੜ੍ਹੇ ਕੱਪੜੇ ਵੀ ਲੈ ਆਈਂ।
ਵੇਖ ਲਾ, ਤੇਰੇ ਭਾਜੀ ਕਿੰਨੇ ਚੰਗੇ ਆ ਨਾ।
ਹਾਂਜੀ।
ਤੇ ਹੁਣ ਤੂੰ ਲੈ ਆਵੀਂ ਕੱਪੜੇ ਜਿਹੜੇ ਤੈਨੂੰ ਜ਼ਰੂਰਤ ਆ, ਠੀਕ ਆ? ਤੇ ਜੇ ਹੋਰ ਪੈਸੇ ਦੀ ਲੋੜ ਹੋਊਗੀ ਤੇ ਤਾਂ ਵੀ ਦੱਸ ਦੀਂ।
ਨਹੀਂ ਨਹੀਂ ਦੀਦੀ, ਬਹੁਤ ਹੈ ਇੰਨੇ ਹੀ।
ਅੱਛਾ, ਮੇਰੀ ਗੱਲ ਮੈਂ ਨਾ ਬੈਂਕ ਚੱਲੀ ਆ 2 ਮਿੰਟ।
ਤੁਸੀਂ ਚੱਲੇ ਕਿਤੇ?
ਤੇਰੇ ਭਾਜੀ ਨੇ ਅੱਗੇ ਵੀ ਮੈਨੂੰ ਇੱਕ ਦਿਨ ਪੈਸੇ ਫੜਾਏ ਸੀ ਤੇ ਉਹ ਵੀ ਜਮ੍ਹਾਂ ਕਰਾਉਣ ਵਾਲੇ, ਮੇਰੇ ਕੋਲ ਜਾਇਆ ਹੀ ਨਹੀਂ ਗਿਆ, ਤੇ ਹੁਣ ਅੱਜ ਕਹਿੰਦੇ ਆ ਕਿ ਜਮ੍ਹਾਂ ਕਰਾ ਆ। ਮੇਰੀ ਗੱਲ ਸੁਣ, ਰੋਟੀ ਬਣਾ ਕੇ ਮੈਂ ਰੱਖਤੀ ਆ ਤੇ ਮੈਂ ਮੰਮੀ ਨੂੰ ਕਿਹਾ ਸੀ ਵੀ ਤੁਸੀਂ ਆਪਣੀ ਪਾ ਕੇ ਖਾ ਲਿਓ ਤੇ ਤੇਰੀ ਉਦੋਂ ਹੀ ਲਾਹੁਣ ਜਦੋਂ ਤੂੰ ਗਰਮ ਗਰਮ ਖਾਨਾ ਵਾ, ਤੈਨੂੰ ਤੇ ਆਦਤ ਪਈ ਆ ਨਾ।
ਹਾਂਜੀ।
ਤੇ ਮੰਮੀ ਨੂੰ ਤੂੰ ਦੱਸ ਦੀਂ, ਮੰਮੀ ਤੈਨੂੰ ਗਰਮ ਗਰਮ ਫੁਲਕਾ ਲਾ ਦੇਣਗੇ, ਠੀਕ ਆ? ਟੈਨਸ਼ਨ ਨਾ ਲਈਂ ਤੇ ਆਪਣਾ ਟਾਈਮ ਨਾਲ ਆਪਣੀ ਇੰਟਰਵਿਊ ਤੇ ਚੱਲ ਜੀਂ ਜਿੱਥੇ ਜਾਣਾ, ਠੀਕ ਆ?
ਹਾਂ, ਠੀਕ ਆ ਦੀਦੀ।
ਨਾਲੇ ਕੱਪੜੇ ਲੈ ਆਈਂ।
ਮੈਂ ਵੀ ਹੁਣ ਚੱਲਾ ਹੀ ਆ, ਮੈਨੂੰ ਭਾਜੀ ਕਹਿੰਦੇ ਮੋਟਰਸਾਈਕਲ ਲੈ ਜੀਂ।
ਅੱਛਾ, ਬੁਲਟ?
ਹਾਂ।
ਤੇ ਚੱਲ ਜਾ ਫਿਰ।
ਆਹੋ, ਮੈਂ ਵੀ ਜਾਨਾ ਫਿਰ।
ਠੀਕ ਹੈ, ਆਈ ਬਸ ਮੈਂ ਹੁਣੇ।
ਹਾਂਜੀ, ਹਾਂਜੀ।
ਆਹੋ, ਕਹਿ ਦੇਣਾ।
ਹਾਂ ਸਾਹਿਲ, ਆਇਆ, ਆਇਆ।
ਇਹ ਕਿੰਨਾ ਟੈਨਸ਼ਨ ਹੋ ਗਿਆ।
ਅੱਛਾ ਚਲੋ ਫਿਰ, ਮੇਰੀ ਗੱਲ ਸੁਣੋ, ਮੈਂ ਹੋ ਆਵਾਂ।
ਹਾਂ।
ਠੀਕ ਹੈ?
ਆਓ ਜਲਦੀ। ਸਾਹਿਲ, ਚੱਲਣਾ ਵਾ?
ਹਾਂਜੀ ਭਾਜੀ, ਮੈਂ ਚੱਲਾ ਹੀ।
ਹਾਂ, ਤੇ ਜਿਹੜੀ ਮੈਂ ਤੈਨੂੰ ਗੱਲ ਕਹੀ ਆ, ਠੀਕ ਹੈ, ਕੱਪੜੇ ਲੈ ਕੇ ਵਧੀਆ ਜਿਹੇ ਤੇ ਵਧੀਆ ਲੈ ਕੇ ਜਾਈਂ ਕੱਪੜੇ, ਠੀਕ ਹੈ? ਕੱਪੜਾ ਲੀੜਾ ਵਧੀਆ ਹੋਵੇ ਨਾ ਤੇ ਇੰਪ੍ਰੈਸ਼ਨ ਵਧੀਆ ਪੈਂਦਾ ਵਾ। ਠੀਕ ਹੈ ਨਾ?
ਫਿਰ ਮੈਂ ਤੁਹਾਡਾ ਮੋਟਰਸਾਈਕਲ ਹੀ ਲੈ ਚੱਲਾਂ।
ਹਾਂ ਹਾਂ, ਲੈ ਜਾ, ਕੋਈ ਗੱਲ ਨਹੀਂ। ਚਾਬੀ ਉੱਥੇ ਟੰਗੀ, ਪਤਾ ਨਾ?
ਹਾਂਜੀ, ਹਾਂਜੀ।
ਚੱਲ ਠੀਕ ਹੈ ਮੰਮੀ, ਮੈਂ ਚੱਲਦਾ ਫਿਰ।
ਅੱਛਾ ਅੱਛਾ, ਚੱਲ ਜਾ।
ਇਹ ਕਾਕੇ, ਗੱਲ ਸੁਣੀਂ, ਇੱਧਰ ਆਵੀਂ ਮੇਰਾ ਪੁੱਤ।
ਹਾਂਜੀ ਮਾਸੀ ਜੀ।
ਬਹਿ ਜਾ। ਮੈਂ ਕਿਹਾ ਕੱਲ੍ਹ ਪਰਸੋਂ ਤੋਂ ਆਇਆ, ਮੇਰੇ ਕੋਲ ਬੈਠਾ ਹੀ ਨਹੀਂ ਹੈਗਾ ਪੁੱਤ ਤੂੰ।
ਹਾਂਜੀ, ਹਾਂਜੀ।
ਕਿੱਥੇ ਚੱਲਣਾ?
ਮੈਂ ਇੰਟਰਵਿਊ ਤੇ ਚੱਲਾ ਸੀ। ਨਾਲੇ ਭਾਜੀ ਨੇ ਮੈਨੂੰ ਪੈਸੇ ਦਿੱਤੇ ਸੀ, ਕਹਿੰਦੇ ਥੋੜ੍ਹੇ ਕੱਪੜੇ ਲੈ ਆਈਂ ਤੇ ਮੇਰਾ ਮੋਟਰਸਾਈਕਲ ਲੈ ਜਾਈਂ।
ਅੱਛਾ, ਉਹਨਾਂ ਦਾ ਮੋਟਰਸਾਈਕਲ, ਅਮਨ ਦਾ?
ਹਾਂਜੀ, ਹਾਂਜੀ।
ਤੇ ਪੁੱਤ, ਉਹਦੇ 'ਚ ਪੈਟਰੋਲ ਮੁੱਕਿਆ ਹੋਇਆ, ਤਦ ਤੇ ਉਹਨੇ ਖਲਾਰਿਆ, ਉਹ ਲੈ ਕੇ ਥੋੜ੍ਹਾ ਜਾਂਦਾ।
ਅੱਛਾ।
ਹਾਂ, ਉਹ ਨਹੀਂ ਲੈ ਕੇ ਜਾਂਦਾ। ਦੇ ਜਾ ਚਾਬੀ, ਐਵੇਂ ਲੈ ਚਾਬੀ ਫੜਾ ਦੇ ਫਿਰ, ਹੈ ਨਾ? ਹਾਂ, ਐਵੇਂ ਗਵਾਚ ਗਵੂਚ ਜਾਊਗੀ ਕਿਤੇ ਚਾਬੀ ਤੇਰੇ ਕੋਲੋਂ, ਤੇ ਉੱਥੇ ਖਲਾਰਿਆ ਮੋਟਰਸਾਈਕਲ।
ਚਲੋ, ਮੈਂ ਫਿਰ ਉਵੇਂ ਚੱਲ ਜਾਂਦਾ ਤੁਰ ਕੇ।
ਆਹੋ, ਤੁਰ ਕੇ ਚੱਲ ਜਾ, ਨਾਲ ਹੀ ਬਾਹਰ ਨਿਕਲ ਤੁਰਦਾ ਜਾਵੀਂ, ਹੈ ਨਾ? ਤੇ ਤੂੰ 2 ਮਿੰਟ ਘਰ ਬਹੇਂਗਾ? ਮੈਂ ਜਰਾ ਆਪਣੀ ਦਵਾਈ ਫੜ ਲਿਆਂ, ਮੈਨੂੰ ਟੈਲੀਫੋਨ ਆ ਗਿਆ, ਉਹ ਦਵਾਈ ਲੈਣ ਦੀ, ਉਹ ਜਿਹੜਾ ਕੀ ਕਹਿੰਦੇ ਆ, ਅਮਨ ਨੇ ਕਰਵਾਈਆਂ ਸੀ, ਕੀ ਕਹਿੰਦੇ, ਕੋਰੀਅਰ। ਕੋਰੀਅਰ ਕਰਵਾਈਆਂ ਸੀ ਤੇ ਉਹ ਟੈਲੀਫੋਨ ਆਇਆ ਕਿ
ਮਾਸੀ ਜੀ, ਪਰ ਛੇਤੀ ਆ ਜਾਓ, ਮੇਰੀ ਨਾ ਇੰਟਰਵਿਊ ਹੈਗੀ ਆ।
ਆਹੋ।
ਮੈਂ ਲੇਟ
ਹਾਂ, ਮੈਂ ਬਸ ਹੁਣੇ ਦਵਾਈ ਫੜ ਕੇ ਲੈ ਕੇ ਆਈ ਤੇ ਫਿਰ ਚੱਲ ਜਾਵੀਂ। ਲੈ ਪੁੱਤ, ਮੈਨੂੰ ਤਾਂ ਚੇਤਾ ਹੀ ਭੁੱਲ ਗਿਆ। ਕੋਰੀਅਰ ਵਾਲਾ ਖਲੋਤਾ ਹੋਣਾ। ਅਮਨ ਕੋਲ ਪੈਸੇ ਲੈਣ ਦਾ ਚੇਤਾ ਭੁੱਲ ਗਿਆ, ਹੁਣ ਮੈਂ ਕਿਹਨੂੰ ਕਵਾਂ? ਸਾਹਮਣੇ ਕੋਲ ਪੈਸੇ ਉਧਾਰੇ ਫੜ ਲੈਣੀ, ਪਰ ਸਾਹਮਣੇ ਵੀ ਚਲ ਗਈ ਹੋਣੀ ਆ। ਹੁਣ ਕੀ ਕਰਾਂ? ਦਵਾਈ ਵੀ ਮੇਰੀ ਸਾਰੀ ਖਤਮ ਹੋ ਗਈ ਆ। ਦਵਾਈ ਖਾਣੀ ਵੀ ਜ਼ਰੂਰੀ ਆ। ਜੇ ਦਵਾਈ ਨਾ ਖਾਧੀ ਤੇ BP ਵੀ ਵੱਧ ਜਾਣਾ ਤੇ ਸ਼ੂਗਰ ਵੀ ਵੱਧ ਜਾਣੀ ਆ। ਮੇਰਾ ਪੁੱਤ, ਅਮਨ ਨੇ ਤੈਨੂੰ ਪੈਸੇ ਦਿੱਤੇ ਆ ਨਾ, ਹੈ ਨਾ, ਜਿਹੜੇ ਤੂੰ ਕੱਪੜੇ ਲੈ ਕੇ ਆਣੇ ਸੀ?
ਹਾਂਜੀ, ਹਾਂਜੀ।
ਹੈ ਨਾ? ਤੇ ਮੇਰਾ ਪੁੱਤ ਇੰਜ ਕਰ, ਉਹ ਪੈਸੇ ਮੈਨੂੰ ਦੇ ਦੇ ਤੇ ਮੈਂ ਅਮਨ ਕੋਲ ਤੈਨੂੰ ਲੈ ਦਾਂਗੀ। ਵੰਡਿਆ ਥੋੜ੍ਹਾ ਤੇਰੇ ਚ, ਮੇਰੇ ਚ, ਅਮਨ ਚ ਕੋਈ ਵੰਡਿਆ ਥੋੜ੍ਹਾ ਹੈਗਾ। ਆ ਵੇ ਖਾਂਸੀ ਦੀ ਦਵਾਈ ਵੀ ਉਹਦੇ ਚ ਹੈਗੀ ਆ।
ਕੋਈ ਨਹੀਂ ਮਾਸੀ ਜੀ, ਲੈ ਲਓ।
ਹਾਂ, ਲਿਆ ਦੇ, ਦੇ ਦੇ, ਦੇ ਦੇ।
ਆ ਲਓ।
ਹਾਂ, ਚੱਲ, ਤੇਰੇ ਜੀਜੇ ਨੇ ਤੈਨੂੰ ਪੈਸੇ ਦਿੱਤੇ ਸੀ, ਹੈਂ? ਖੁਸ਼ ਰਹਿ ਮੇਰਾ ਪੁੱਤ। ਕੋਈ ਨਹੀਂ, ਮੈਂ ਤੈਨੂੰ ਸ਼ਾਮੀਂ ਲੈ ਦਾਂਗੀ, ਫਿਕਰ ਨਾ ਕਰ ਤੂੰ, ਹੈਂ? ਤੇ ਇੰਜ ਕਰੀਂ ਮੇਰਾ ਪੁੱਤ, ਕਹਿਣ ਦਿਲ ਨਹੀਂ ਕਰਦਾ, ਮੈਂ ਤੁਰਦੀ ਨੇ ਜਾਣਾ ਅੱਗੇ ਤੱਕ। ਤੈਨੂੰ ਪਤਾ ਤੇਰੀ ਭੈਣ ਬੈਂਕ ਗਈ ਆ।
ਹਾਂਜੀ।
ਤੇ ਉਹ ਨਾ ਕੰਮ ਵਾਲੀ ਨੇ ਅੱਜ ਨਹੀਂ ਆਣਾ। ਤੇ ਮੇਰਾ ਪੁੱਤ ਨਾ ਦੋ ਕੁ ਗਲਾਸ ਪਏ, ਧੋ ਦੇਵੀਂ ਜਰਾ ਕੁ, ਠੀਕ ਹੈ? ਫਿਰ ਮੈਂ ਤੈਨੂੰ ਆ ਕੇ ਰੋਟੀ ਖਵਾ ਦਾਂਗੀ।
ਕੋਈ ਨਹੀਂ ਮਾਸੀ, ਮੈਂ ਧੋ ਦਿੰਦਾ।
ਚੱਲ, ਇਹ ਮੈਂ ਚਾਬੀ ਨਾਲ ਹੀ ਲੈ ਜਾਨੀ ਹੈ ਨਾ, ਇੱਥੇ ਟੰਗੀ ਰਹਿੰਦੀ ਤੇ ਫਿਰ, ਹੈ ਨਾ, ਮੈਂ ਨਾਲ ਲੈ ਜਾਨੀ। ਚੱਲ।
ਕੋਈ ਗੱਲ ਨਹੀਂ।
ਹੈਂ? ਕੋਈ ਨਹੀਂ, ਕੱਪੜੇ ਤੈਨੂੰ ਲੈ ਦੂੰਗਾ। ਨਾ ਹੋਇਆ ਨਾ, ਅਮਨ ਦੇ ਕੱਪੜੇ ਪਹਿਲੇ ਪਏ ਹੋਏ ਆ, ਉਹ ਤੂੰ ਪਾ ਲਈਂ। ਠੀਕ ਆ? ਅਮਨ ਦੇ ਪਹਿਲੇ ਕੱਪੜੇ ਪਏ, ਤੈਨੂੰ ਉਹ ਦੇ ਦੇਵਾਂਗੇ, ਫਿਕਰ ਨਾ ਕਰ ਤੂੰ, ਕੋਈ ਗੱਲ ਨਹੀਂ। ਭਾਂਡਿਆਂ 'ਚ ਸਾਬਣ ਪੁੱਤ ਚੰਗੀ ਤਰ੍ਹਾਂ ਕੱਢ ਲਈਂ, ਹੈ ਨਾ? ਮੈਂ ਬਸ ਆਈ ਦਵਾਈ ਲੈ ਕੇ।
ਸਾਹਿਲ, ਆ ਕੀ ਕਰਦਾ ਪਿਆ ਤੂੰ? ਹੈਂ?
ਦੀਦੀ, ਉਹ ਨਾ ਮਾਸੀ ਜੀ ਗਏ ਸੀ।
ਕਿੱਥੇ?
ਉਹ ਕਹਿੰਦੇ ਮੈਂ ਦਵਾਈ ਲੈਣ ਜਾਣਾ ਵਾ ਤੇ ਦੋ ਕੁ ਭਾਂਡੇ ਹੈਗੇ ਆ, ਤੂੰ ਸਾਫ਼ ਕਰ ਦੇ।
ਹੱਦ ਆ। ਚੱਲ ਧੋ ਹੱਥ।
ਦੀਦੀ, ਫਿਰ ਕੀ ਹੋਇਆ, ਆਪਣੇ ਘਰ ਵੀ ਤੇ ਕਰੀਦਾ ਹੀ।
ਧੋ ਮੇਰਾ ਬਾਊ, ਹੱਥ ਧੋ ਤੂੰ। ਘੱਟ ਛੱਡ, ਪਾਣੀ ਕਿੰਨਾ ਠੰਡਾ ਵਾ। ਆ ਫੜ ਤੌਲੀਆ।
ਕੁਛ ਨਹੀਂ ਹੁੰਦਾ, 2 ਮਿੰਟ ਲੱਗਣੇ ਸੀ।
ਪੂੰਝ ਤੂੰ, ਮੈਂ ਆ ਗਈ ਆ ਨਾ, ਮੈਂ ਆਪੇ ਕਰ ਲੈਨੀ ਆ। ਅੱਛਾ ਮੇਰੀ ਗੱਲ ਸੁਣ, ਤੂੰ ਤੇ ਇੰਟਰਵਿਊ ਲਈ ਜਾਣਾ ਸੀ ਨਾ?
ਉਹ ਦੀਦੀ, ਇੰਟਰਵਿਊ ਦਾ ਟਾਈਮ ਹੀ ਨਿਕਲ ਗਿਆ।
ਹਾਂ।
ਘਰੇ ਕੋਈ ਹੈ ਨਹੀਂ ਸੀ, ਮੈਂ ਕਿਵੇਂ ਜਾਂਦਾ?
ਤੇ ਮੈਂ ਬੈਂਕ ਹੀ ਗਈ ਸੀ 2 ਮਿੰਟ, ਮੈਂ ਆ ਜਾਣਾ ਸੀ।
ਮੈਂ ਮਾਸੀ ਜੀ ਨੂੰ ਕਿਹਾ ਵੀ ਸੀ ਕਿ ਮੇਰੀ ਇੰਟਰਵਿਊ ਆ, ਛੇਤੀ ਆ ਜਿਓ। ਉਹ ਆਏ ਨਹੀਂ ਹਾਲੇ ਤੱਕ। 2 ਵਜੇ ਮੇਰੀ ਇੰਟਰਵਿਊ ਸੀ ਤੇ 2:30 ਮੈਨੂੰ ਘਰੇ ਵੱਜ ਗਏ ਆ।
ਚੱਲ ਆ ਜਾ ਅੰਦਰ, ਆ ਜਾ। 2 ਮਿੰਟ ਦੱਸ, ਮੈਂ ਬੈਂਕ ਗਈ, ਮੈਂ ਹੁਣੇ ਆ ਹੀ ਜਾਣਾ ਸੀ।
ਬਹਿ ਜਾਓ ਦੀਦੀ।
ਕਦੋਂ ਦੇ ਗਏ ਮੰਮੀ?
ਮੰਮੀ ਨੂੰ 1 ਘੰਟਾ ਹੋ ਗਿਆ ਵਾ, 1-1.5 ਘੰਟਾ ਹੋ ਚੱਲਾ ਹੁਣ ਤੇ।
ਤੇ ਦੱਸ, ਤੂੰ ਉਹਨਾਂ ਨੂੰ ਦੱਸਣਾ ਸੀ ਨਾ ਕਿ ਮੇਰੀ ਇੰਟਰਵਿਊ ਆ ਤੇ ਤੁਸੀਂ ਬਾਅਦ ਵਿੱਚ ਚੱਲ ਜਿਓ ਜਦੋਂ ਦੀਦੀ ਆਉਣਗੇ ਘਰ।
ਮੈਂ ਕਿਹਾ ਸੀ, ਮੈਂ ਕਿਹਾ ਮਾਸੀ ਜੀ ਮੇਰੀ ਇੰਟਰਵਿਊ ਆ, ਛੇਤੀ ਆ ਜਾਇਓ ਥੋੜ੍ਹਾ। ਕਹਿੰਦੇ ਆ ਬਸ ਮੋੜ ਤੋਂ ਹੀ ਦਵਾਈ ਫੜ ਕੇ ਲਿਆਉਣੀ ਆ।
ਹੱਦ ਆ।
ਤੁਹਾਨੂੰ ਪਤਾ ਉਹ ਤੇ ਪੈਸੇ ਵੀ ਲੈ ਗਏ ਮੇਰੇ ਕੋਲ ਜਿਹੜੇ ਭਾਈ ਨੇ ਦਿੱਤੇ ਸੀ।
ਪੈਸੇ? ਉਹ ਕਾਹਦੇ ਵਾਸਤੇ?
ਕਹਿੰਦੇ ਉਹ ਮੈਂ ਦਵਾਈ ਲਿਆਉਣੀ ਆ ਤੇ ਭਾਜੀ ਵੀ ਘਰੇ ਨਹੀਂ ਆ ਤੇ ਤੁਸੀਂ ਵੀ ਘਰੇ ਨਹੀਂ ਹੋ, ਤੇ ਹੁਣ ਮੈਂ ਪੈਸੇ ਕਿਹਦੇ ਕੋਲ ਲਵਾਂ? ਵੈਸੇ ਉਹ ਕਹਿੰਦੇ ਆ, ਕਹਿੰਦੇ ਕੋਈ ਨਹੀਂ, ਤੂੰ ਮੈਨੂੰ ਆਹ ਪੈਸੇ ਦੇ ਦੇ ਤੇ ਭਾਜੀ ਕੋਲ ਆ ਕੇ ਮੈਂ ਤੈਨੂੰ ਪੈਸੇ ਲੈ ਦੂੰਗੀ।
ਦੀਦੀ, ਭਾਈ ਦੇ ਮੋਟਰਸਾਈਕਲ 'ਤੇ ਤੇਲ ਨਹੀਂ ਹੈਗਾ ਸੀ?
ਨਹੀਂ ਸਾਹਿਲ, ਤੇਲ ਤੇ ਹੁੰਦਾ ਉਹਨਾਂ ਦੇ ਮੋਟਰਸਾਈਕਲ 'ਚ। ਉਹ ਤੇ ਠੰਡ ਬਹੁਤ ਪੈਂਦੀ ਹੈ ਨਾ, ਇਸ ਕਰਕੇ ਗੱਡੀ 'ਚ ਜਾਂਦੇ ਆ। ਉਹਨਾਂ ਨੇ ਤੇ ਟੈਂਕੀ ਫੁੱਲ ਹੀ ਕਰਾਈ ਹੁੰਦੀ ਹਰ ਵਕਤ, ਤੂੰ ਲੈ ਜਾਣਾ ਸੀ।
ਉਹ ਮੈਨੂੰ ਤਾਂ ਮਾਸੀ ਜੀ ਕਹਿੰਦੇ ਬੜੇ ਦਿਨ ਹੋ ਗਏ ਉਹ 'ਚ ਤੇਲ ਹੀ ਨਹੀਂ ਹੈਗਾ, ਤਾਂ ਕਰਕੇ ਤੇ ਘਰੇ ਲਾਇਆ ਮੋਟਰਸਾਈਕਲ ਉਹ।
ਨਹੀਂ ਨਹੀਂ, ਮੰਮੀ ਨੂੰ ਪਤਾ ਨਹੀਂ ਹੋਣਾ, ਤੇਲ ਤੇ ਉਹਦੇ 'ਚ ਹੁੰਦਾ ਵਾ। ਤੇ ਬਾਕੀ ਚੱਲ ਮੈਨੂੰ ਪਤਾ ਵੀ ਨਹੀਂ ਆ, ਕਿਤੇ ਟੈਂਕੀ ਖਾਲੀ ਨਾ ਹੋਈ ਹੋਵੇ। ਚੱਲ ਕੋਈ ਗੱਲ ਨਹੀਂ ਹੁਣ।
ਦੀਦੀ, ਭਾਜੀ ਨੂੰ ਕਹੋ ਫਿਰ ਇੰਟਰਵਿਊ ਦਾ, ਕਿਉਂਕਿ ਜਿੱਥੇ ਉਹਨਾਂ ਨੇ ਮੈਨੂੰ ਭੇਜਿਆ ਸੀ ਉੱਥੋਂ ਤਾਂ ਹੁਣ ਟਾਈਮ ਨਿਕਲ ਗਿਆ ਵਾ।
ਚੱਲ ਕੋਈ ਗੱਲ ਨਹੀਂ, ਤੇਰੇ ਭਾਜੀ ਨੂੰ ਮੈਂ ਕਹੂੰਗੀ ਹੋਰ ਕਿਤੇ ਟਰਾਈ ਕਰ ਲੈਣ। ਟੈਨਸ਼ਨ ਨਾ ਲੈ ਤੂੰ ਕਿਸੇ ਗੱਲ ਦੀ, ਠੀਕ ਆ? ਚੱਲ ਮੈਂ ਹੁਣ ਤੇਰੀ ਰੋਟੀ ਬਣਾ ਦਾਂ।
ਠੀਕ ਆ ਦੀਦੀ।
ਜੇ ਕੁਲਚਾ ਖਾਣ ਨੂੰ ਦਿਲ ਕਰਦਾ ਵਾ ਤੇ ਬੇਸ਼ੱਕ ਬਾਹਰੋਂ ਖਾ ਆ। ਜਾਣਾ ਕੁਲਚਾ ਖਾਣ?
ਨਹੀਂ ਨਹੀਂ, ਤੁਸੀਂ ਰੋਟੀ ਬਣਾ ਦਿਓ ਬਸ।
ਠੀਕ ਆ। ਹਾਂ ਸਾਹਿਲ।
ਉਹ ਮੈਂ ਤੁਹਾਨੂੰ ਕਹਿਣਾ ਮੇਰੀ ਰੋਟੀ ਨਾ ਲਾਇਓ।
ਕੀ ਹੋ ਗਿਆ ਹੁਣ?
ਉਹ ਮੈਨੂੰ ਨਾ ਦੋਸਤ ਦਾ ਫੋਨ ਆ ਗਿਆ ਵਾ, ਮੈਨੂੰ ਬੜਾ ਜ਼ਰੂਰੀ ਕੰਮ ਉਹਦੇ ਨਾਲ, ਮੈਂ ਉੱਥੋਂ ਹੋ ਕੇ ਆਉਣਾ, ਫਿਰ ਆ ਕੇ ਰੋਟੀ ਖਾ ਲੂੰਗਾ। ਮੈਂ ਕਹਿੰਦਾ ਰੋਟੀ ਰਹਿਣ ਦਿਓ, ਮੈਂ ਬਾਹਰੋਂ ਹੀ ਖਾ ਲੂੰਗਾ ਕੁਲਚਾ।
ਚੱਲ ਫਿਰ ਬਾਹਰੋਂ ਖਾ ਲਈਂ ਕੁਝ।
ਹਾਂਜੀ।
ਪੱਕਾ?
ਠੀਕ ਹੈ, ਠੀਕ ਹੈ।
ਕਿੱਥੇ ਚੱਲਾ ਹੁਣ?
ਮੈਂ ਚੱਲਾਂ, ਮੈਨੂੰ ਕੰਮ ਸੀ ਮਾਸੀ ਜੀ।
ਅੱਛਾ, ਕੰਮ ਸੀ ਤੈਨੂੰ ਮੇਰੇ ਪੁੱਤ ਨੂੰ? ਰੋਟੀ ਖਾ ਲਈ ਆ?
ਆ ਮੈਂ ਬਾਹਰੋਂ ਹੀ ਖਾ ਲਾਂਗਾ।
ਅੱਛਾ, ਚੱਲ ਠੀਕ ਹੈ, ਕੋਈ ਗੱਲ ਨਹੀਂ, ਖਾ ਲਾ, ਖੁਸ਼ ਰਹਿ। ਪੈਸੇ ਪੂਸੇ ਹੈਗੇ ਕੁਝ ਦੇਣ ਵਾ?
ਨਹੀਂ ਨਹੀਂ, ਹੈਗੇ ਹੈਗੇ।
ਅੱਛਾ, ਠੀਕ ਹੈ, ਠੀਕ ਹੈ। ਧਿਆਨ ਨਾਲ ਜਾਵੀਂ ਮੇਰੇ ਪੁੱਤ, ਹੈਂ? ਧਿਆਨ ਨਾਲ ਜਾਵੀਂ।
ਤੁਸੀਂ ਕਿੱਥੇ ਚਲ ਗਏ ਸੀ?
ਮੈਂ ਨਾ ਉਹ ਦਵਾਈ ਲੈਣ ਗਈ ਸੀ ਜਰਾ ਕੁ।
ਅੱਛਾ, ਤੇ ਤੁਸੀਂ ਮੈਨੂੰ ਤਾਂ ਦੱਸਿਆ ਨਹੀਂ ਕਿ ਮੈਂ ਦਵਾਈ ਲੈਣ ਜਾਣਾ ਵਾ। 2 ਮਿੰਟ ਮੈਂ ਬੈਂਕ ਤੱਕ ਗਈ ਆ, ਨਾਲੇ ਉਹ ਮੁੰਡੇ ਦੀ ਇੰਟਰਵਿਊ ਸੀ, ਉਹਨੂੰ ਕਿਉਂ ਨਹੀਂ ਜਾਣ ਦਿੱਤਾ? ਉਹਨੂੰ ਤੁਸੀਂ ਇੱਥੇ ਭਾਂਡੇ ਮਾਂਜਣ ਡਾਹਿਆ ਵਾ।
ਜਾ ਨੀ ਕੰਮ ਕਰ ਜਾ ਕੇ ਰਮਾਨ ਨਾਲ ਬਹਿ। ਮੈਂ ਉਹਨੂੰ ਕਿਹਾ ਇੱਥੇ? ਮੈਂ ਕਦੋਂ ਉਹਨੂੰ ਕਿਹਾ ਕੰਮ ਕਰ?
ਮੰਮੀ ਜੀ, ਆਪਣੀਆਂ ਹਰਕਤਾਂ ਤੋਂ ਬਾਜ਼ ਆ ਜਾਓ ਤੇ ਚੰਗੇ ਰਹੋਗੇ। ਨਾਲੇ ਮੇਰੀ ਗੱਲ ਸੁਣੋ, ਅਮਨ ਉਹਨੂੰ ਪੈਸੇ ਦੇ ਕੇ ਗਏ ਸੀ ਕਿ ਆਪਣਾ ਕੋਈ ਲੀੜਾ ਕੱਪੜਾ ਲੈ ਲਈਂ ਜਾਂ ਕੋਈ ਆਪਣੇ ਵਾਸਤੇ ਚੀਜ਼ ਖਰੀਦ ਲਈਂ। ਬਹਾਨੇ ਨਾਲ ਤੁਸੀਂ ਉਹਦੇ ਕੋਲ ਪੈਸੇ ਕਢਾਏ ਕਿਉਂ ਆ?
ਨੀ ਜਾ ਕੰਮ ਕਰ ਸੁੱਕੀਏ ਜਿਹੀਏ। ਅਖੇ ਪੈਸੇ ਲੈ ਲਏ ਆ। ਕਿੰਨੇ ਪੈਸੇ ਲੈ ਲਏ ਨੀ? ਮੇਰਾ ਪੁੱਤ ਤੇ ਆਪ ਇੰਨੀ ਕਮਾਈ ਕਰਦਾ। ਪੈਸੇ ਲੈ ਲਏ ਤੇ ਕਿੱਡੀ ਚਲਾਕ ਬਣਦੀ ਆ।
ਸਹੁੰ ਖਾ ਕੇ ਕਹੋ ਕਿ ਤੁਸੀਂ ਪੈਸੇ ਨਹੀਂ ਲਏ ਉਹਦੇ ਕੋਲ।
ਨੀ ਸਹੁੰ ਤਾਂ ਤੁਹਾਡੇ ਟੱਬਰ 'ਚ ਖਾਂਦੇ ਆ, ਸਾਡੇ ਟੱਬਰ 'ਚ ਨਹੀਂ ਸਹੁੰ ਖਾਂਦੇ।
ਮੈਂ ਮਾਰਾਂ ਹੁਣੇ ਸਾਹਿਲ?
ਝੂਠਿਆਂ ਦੇ ਟੱਬਰ ਦੀ। ਮਾਰ ਲਾ, ਜਾ ਮਾਰ ਆਵਾਜ਼, ਮਾਰ ਉਹਨੂੰ, ਜਾ ਮੈਂ ਆਵਾਜ਼ ਦੇਨੀ ਆ। ਵੇ, ਵੇ ਕਾਕਾ, ਖੋਲ ਬੂਹਾ, ਹੁਣ ਬੂਹਾ ਕਿਉਂ ਢੋਤਾ ਈ?
ਮੰਮੀ, ਰੱਬ ਤੋਂ ਥੋੜਾ ਜਿਹਾ ਡਰੋ, ਮੇਰੀ ਗੱਲ ਸੁਣ ਲਓ। ਅਮਨ ਉਹਨੂੰ ਪੈਸੇ ਦੇ ਕੇ ਗਏ ਸੀ ਨਾ, ਉਹਨੇ ਮੈਨੂੰ ਆਪ ਦੱਸਿਆ ਵਾ ਕਿ ਮਾਸੀ ਜੀ ਕਹਿੰਦੇ ਸੀ ਮੈਂ ਦਵਾਈ ਲਿਆਉਣੀ ਆ ਤੇ ਮੇਰੇ ਕੋਲ ਕੋਈ ਪੈਸਾ ਨਹੀਂ ਹੈਗਾ ਤੇ ਮੈਨੂੰ ਬਸ ਪੈਸੇ ਦੇ ਦੇ।
ਓ ਜਾ ਕੰਮ ਕਰ।
ਤੁਹਾਡੇ ਕੋਲ ਪੈਸੇ ਹੈ ਨਹੀਂ ਗੇ? ਅਮਨ ਤੁਹਾਨੂੰ ਤੀਜੇ ਦਿਨ ਪੈਸੇ ਫੜਾਉਂਦੇ ਆ।
ਰਾਜੀ ਰਵੇ ਮੇਰਾ ਪੁੱਤ ਕਮਾਉਣ ਵਾਲਾ।
ਤੇ ਫਿਰ ਉਹਦੇ ਕੋਲ, ਨਿਆਣੇ ਕੋਲ ਕਾਹਦੇ ਲਈ ਪੈਸੇ ਖੋਹ ਲਏ ਆ?
ਤੂੰ ਪੈਸੇ ਮੈਨੂੰ ਪੁੱਛਣ ਡਈ ਆ ਕਿ ਤੁਹਾਡੇ ਕੋਲ ਪੈਸੇ ਹੈਗੇ ਕਿ ਨਹੀਂ ਹੈਗੇ?
ਗੱਲ ਮੰਮੀ ਉਹ ਨਹੀਂ ਆ, ਤੁਸੀਂ ਉਹਦੇ ਕੋਲ ਕਿਉਂ ਲਏ?
ਹਾਂ, ਕੀ ਆ? ਬੋਲ, ਬੋਲ, ਕੀ ਆ ਗੱਲ? ਬੋਲ ਤੂੰ।
ਕਿਉਂ ਲਏ ਜੇ ਉਹਦੇ ਕੋਲ ਪੈਸੇ? ਬਹਾਨੇ ਨਾਲ ਜੇ 500, 1000, 2000 ਦੇ ਹੀ ਦਿੱਤਾ ਤੇ ਬਹਾਨੇ ਨਾਲ ਕਢਾ ਲਏ ਬਸ।
ਨਹੀਂ ਚੱਲ, ਝੂਠਿਆਂ ਦੇ ਖਾਨਦਾਨ ਚੋਂ ਆ ਤੂੰ ਤਾਂ। ਆਖੇ ਪੈਸੇ ਲੈਨੇ ਆ। ਨਹੀਂ, ਤੁਸੀਂ ਤਾਂ ਮੇਰੇ ਮੁੰਡੇ ਦੇ ਟੁਕੜਿਆਂ ਤੋਂ ਪਲਣ ਡਈਆਂ ਜੇ, ਨਾਲ ਪਾਣ ਡਈ ਆਪਣੇ ਪੇਕਿਆਂ ਨੂੰ। ਹੈਂ? ਤੂੰ ਕੀ ਕਹਿਣ ਡਈ ਆ? ਮੈਂ ਪੈਸੇ ਲਏ ਆ? ਆਹੋ ਲਏ, ਜਾ ਲਏ, ਆਪਣੇ ਪੁੱਤ ਦੇ ਪੈਸੇ ਲਏ।
ਨਾਲੇ ਤੁਸੀਂ ਉਹਨੂੰ ਇੱਥੋਂ ਤੱਕ ਕਿਹਾ ਕਿ ਬੁਲਟ ਨਾ ਲੈ ਕੇ ਜਾਈਂ, ਉਹਦੇ 'ਚ ਤੇਲ ਨਹੀਂ ਹੁੰਦਾ। ਤੁਹਾਨੂੰ ਚੰਗੀ ਤਰ੍ਹਾਂ ਪਤਾ ਵਾ ਕਿ ਅਮਨ ਨੇ 24 ਘੰਟੇ ਟੈਂਕੀ ਫੁੱਲ ਕਰਾਈ ਹੁੰਦੀ ਬੁਲਟ ਦੀ। ਉਹਨੂੰ ਕਾਹਦੇ ਲਈ ਆਹ ਗੱਲ ਕਹੀ ਜੇ? ਇਸੇ ਕਰਕੇ ਕਹੀ ਹੈ ਨਾ ਕਿ ਉਹ ਬੁਲਟ ਲੈ ਕੇ ਨਾ ਜਾਵੇ। ਕੀ ਘਸ ਚੱਲਿਆ ਸੀ ਮੋਟਰਸਾਈਕਲ ਦਾ? ਨਾਲੇ ਉਹਨੂੰ ਇੰਟਰਵਿਊ ਤੱਕ ਨਹੀਂ ਤੁਸੀਂ ਜਾਣ ਦਿੱਤਾ। 2 ਮਿੰਟ ਠਹਿਰ ਜਾਂਦੇ, ਕਿਹੜਾ ਦਵਾਈ ਨੂੰ ਲੋਹੜਾ ਆ ਚੱਲਿਆ ਸੀ? ਮੈਂ ਆ ਜਾਂਦੀ ਤੇ ਫੇਰ ਚੱਲ ਜਾਂਦੇ। ਨਾਲੇ ਮੈਂ ਜਦੋਂ ਇੱਥੋਂ ਗਈ ਆ, ਤੁਸੀਂ ਮੈਨੂੰ ਉਦੋਂ ਕਹੋ ਕਿ ਸ਼ੰਮੀ ਮੈਂ ਦਵਾਈ ਲੈਣ ਜਾਣਾ, ਮੈਂ ਤੁਹਾਨੂੰ ਨਾਲ ਹੀ ਲੈ ਜਾਂਦੀ ਤੇ ਮੁੰਡੇ ਨੂੰ ਰੋਟੀ ਬਣਾ ਕੇ ਤੋਰ ਕੇ ਇੰਟਰਵਿਊ ਤੱਕ ਤੇ ਭੇਜਦੀ।
ਇੱਕ ਵਾਰੀ ਹੋਰ ਵੀ ਹੈਗਾ ਤੇ ਬੋਲ ਲਾ ਪਹਿਲਾਂ।
ਮੰਮੀ, ਥੋੜਾ ਬਹੁਤਾ ਸੋਚ ਲਓ ਕਿ ਤੁਸੀਂ ਕਰਨ ਕੀ ਡਏ ਜੇ। ਰੱਬ ਤੋਂ ਡਰਿਆ ਕਰੋ ਮਾਸਾ। ਤੁਹਾਨੂੰ ਮੈਂ ਅੱਗੇ ਵੀ ਇੰਨੀ ਵਾਰ ਕਿਹਾ ਸੀ।
ਮੈਂ ਨਾ ਤੋੜ ਦੇਣੇ ਤੇਰੇ।
ਕਿ ਮੇਰੇ ਨਾਲ ਜੋ ਮਰਜ਼ੀ ਕਰਿਓ, ਮੇਰੇ ਨਾਲ ਜੋ ਮਰਜ਼ੀ ਕਰਿਓ, ਮੇਰੇ ਭਰਾ ਨਾਲ ਨਾ ਕੁਝ ਕਰਿਓ। ਉਹਨੂੰ ਤੇ ਇੱਕ ਗੱਲ ਦਾ ਨਹੀਂ ਪਤਾ ਕਿ ਤੁਸੀਂ ਏਦਾਂ ਦੇ ਜੇ।
ਹੁਣ ਚੁੱਪ ਕਰ ਜਾ, ਹੁਣ ਮੇਰੀਆਂ ਸੁਣ। ਜੇ ਬੋਲੀ ਨਾ ਤੇ ਮੂੰਹ ਦੇਣਾ ਈ ਤੇਰਾ ਮੈਂ ਭੰਨ।
ਬੋਲੋ।
ਹਾਂ।
ਹਾਂ, ਬੋਲੋ।
ਮੇਰੀ ਗੱਲ ਸੁਣ, ਮੇਰੇ ਪੁੱਤ ਦਾ ਮੋਟਰਸਾਈਕਲ ਕਿਉਂ ਖੜਦੇ? ਦੇ ਹੱਥ ਪਰੇ ਕਰ। ਮੇਰੇ ਪੁੱਤ ਦਾ ਮੋਟਰਸਾਈਕਲ ਕਿਉਂ ਖੜਦੇ?
ਮੰਮੀ, ਉਹ ਬੱਚਾ ਵਾ।
ਕਾਹਦੇ ਵਾਸਤੇ?
ਜੇ ਆਪਾਂ ਉਹਨੂੰ ਇੱਥੇ ਲੈ ਹੀ ਆਏ ਆ, ਤੇ ਕੀ ਹੋ ਗਿਆ?
ਚਾਤਰ ਬੱਚਾ ਤੇ ਬੱਚਾ ਹੋਵੇ, ਰਵੇ, ਬਸ ਆਪਣੀ ਹੱਦ ਪਾਰ ਨਾ ਕਰੇ।
ਮੇਰੀ ਗੱਲ ਸੁਣ ਲਓ, ਜੇ ਇਹ ਤੁਹਾਡਾ ਘਰ ਆ ਨਾ, ਓਨਾ ਹੀ ਮੇਰਾ ਘਰ ਆ। ਮੈਂ ਆਪਣੇ ਭਰਾ ਨੂੰ ਇੱਥੇ ਲੈ ਕੇ ਆਈ ਆ ਤੇ ਮੈਂ ਉਹਨੂੰ ਹਰ ਚੀਜ਼ ਦਊਂਗੀ ਇੱਥੋਂ।
ਨੀ ਤੂੰ ਵੀ ਚੁੱਪ ਕਰ, ਜਿਹੜਾ ਤੂੰ ਮੈਨੂੰ ਧਮਕੀਆਂ ਦੇਣ ਡਈ ਨਾ।
ਜਦੋਂ ਉਹ ਨਹੀਂ ਮੈਨੂੰ ਕੁਝ ਕਹਿੰਦੇ ਤੇ ਤੁਸੀਂ ਕੌਣ ਹੋ ਕਹਿਣ ਵਾਲੇ ਮੈਨੂੰ?
ਕੌਣ ਕਹਿਣ ਵਾਲੇ ਹੋਵੇ? ਮੈਂ ਹੈਗੀ ਆ, ਮੈਂ ਉਹਦੀ ਮਾਂ ਆ, ਮੈਂ ਕਹਿਣਾ ਏ।
ਤੇ ਫਿਰ ਉਹਦੇ ਸਾਹਮਣੇ ਕਹੋ, ਉਹਦੇ ਸਾਹਮਣੇ ਤੇ ਬੜੀਆਂ ਚੋਪੜੀਆਂ ਚੋਪੜੀਆਂ ਕਰਦੇ ਜੇ, ਅਮਨ ਸਾਹਮਣੇ ਵੀ, ਸਾਹਿਲ ਸਾਹਮਣੇ ਵੀ।
ਐਸੇ ਤਰ੍ਹਾਂ ਹੀ ਗਾਂਹ ਵੀ ਕਰੂੰਗੀ, ਉਹਦੇ ਸਾਹਮਣੇ ਚੋਪੜੀਆਂ ਚੋਪੜੀਆਂ ਹੀ ਕਰੂੰਗੀ, ਪਰ ਤੂੰ ਰਹਿ ਕੰਟਰੋਲ 'ਚ। ਜੇ ਤੂੰ ਇਸ ਤਰ੍ਹਾਂ ਦੀ ਗੱਲ ਕਰਦੀ ਰਹੀ ਨਾ, ਇਹ ਗਾਂਹ ਸੋਚ ਲਈਂ, ਇਹ ਸਾਰਾ ਕੁਝ ਤੇਰੇ ਭਰਾ ਦੇ ਸਾਹਮਣੇ ਕਰੂੰਗੀ।
ਕੋਈ ਗੱਲ ਨਹੀਂ ਮੰਮੀ ਜੀ, ਤੁਸੀਂ ਤੇ ਜੋ ਕਰਤਾ ਕਰਤਾ ਨਾ, ਹੁਣ ਮੇਰੇ ਵੱਲ ਵੇਖਿਓ, ਮੈਂ ਤੁਹਾਡੇ ਨਾਲ ਕੀ ਕਰਦੀ ਆਂ। ਤੁਸੀਂ ਜਿਹੜੇ ਉੱਤੋਂ ਉੱਤੋਂ ਚੰਗੇ ਬਣੇ ਜੇ ਨਾ।